ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। Welcome ਕਰਦੇ ਹਾਂ ਤੁਹਾਡੇ ਸਾਰਿਆਂ ਦਾ ਆਪਣੇ ਚੈਨਲ ਪੰਜਾਬੀ ਫੈਮਿਲੀ ਰਿਐਕਸ਼ਨ ਤੇ।
ਰਿਐਕਸ਼ਨ ਦੇ।
ਅੱਛਾ ਜੀ, ਵੀਡੀਓ ਗਾਣੇ ਆਪਾਂ ਬੜੇ ਸੁਣੇ ਨੇ, ਬੜੇ ਵੇਖੇ ਨੇ, ਲੇਕਿਨ ਜਿਹੜੀ ਮੇਰੇ ਸਾਹਮਣੇ ਅੱਜ ਆਪਾਂ ਵੇਖਣ ਜਾ ਰਹੇ ਹਾਂ ਨਾ, ਜਦੋਂ ਮੈਂ ਹਜੇ ਸੁਣਿਆ ਨਹੀਂ ਆ, ਸਿਰਫ ਮੈਂ ਉਹਦਾ ਇੱਕ ਤਸਵੀਰ ਜੀ ਵੇਖੀ ਆ ਤੇ ਮੇਰਾ ਜਿਹੜਾ ਦਿਲ ਆ ਨਾ
ਹੂੰ।
ਹਾਏ ਹਾਏ।
ਐਗਰੀ ਹੋ ਗਿਆ ਕਿ ਯਾਰ ਮੈਂ ਦੇਖਾਂ ਬਾਬਾ ਹੀ ਆ ਕੋਈ, ਠੀਕ ਆ।
ਬਾਗ ਬਾਗ ਹੋ ਗਏ। ਅੱਛਾ।
I think ਕੋਈ ਨਵਾਂ ਹੀ ਹੈ, ਸਿਰਫ ਉਹਨੇ ਆਪਣੇ ਕੌਮ ਦੇ ਹਾਲਾਤਾਂ ਤੋਂ ਲੈ ਕੇ, ਜਿਹੜਾ ਕਿ ਮੈਨੂੰ ਲੱਗਦਾ ਸਿੰਗਰ ਨਹੀਂ ਆ,
ਰਾਜਾ ਸਿੱਧੂ।
ਹੂੰ ਹੂੰ
ਕਿ ਕੌਮ ਦੇ ਹਾਲਾਤਾਂ ਤੋਂ ਲੈ ਕੇ ਜਿਹੜਾ ਕਿ ਆਪਣੇ ਅਲਫਾਜ਼ ਉਹਨੇ ਲਿਖੇ ਨੇ,
ਉਹਨਾਂ ਨੇ ਕੋਈ ਗਾਣਾ ਲਿਖਿਆ।
ਚੜ੍ਹਦੇ ਤੇ ਲਹਿੰਦੇ ਪੰਜਾਬ ਦੋਨਾਂ ਲਈ ਹੈ।
ਔਰ ਸਪੈਸ਼ਲੀ ਚੜ੍ਹਦੇ ਤੇ ਲਹਿੰਦੇ ਤੋਂ ਲੈ ਕੇ ਉਹਨੇ ਲਿਖੇ ਨੇ, ਤੇ ਜਿਹੜੇ ਉਹਨਾਂ ਦੇ ਹੱਕ ਵਾਸਤੇ ਬਿਹਤਰ ਸੀ।
ਹੂੰ।
ਚੜ੍ਹਦੇ ਤੋਂ ਭਾਈ ਅੰਮ੍ਰਿਤਪਾਲ ਸਿੰਘ ਢੱਕੇ ਨੇ, ਉਹਨਾਂ ਨੇ ਜੇਲ੍ਹਾਂ ਦੇ ਵਿੱਚ ਢੱਕੇ ਨੇ, ਗੌਰਮੈਂਟ ਵੱਲੋਂ ਢੱਕੇ ਪਏ ਨੇ ਨਜਾਇਜ਼ ਤਰੀਕੇ।
ਹਾਏ
ਕੀ ਸੀ ਉਹ ਚੜ੍ਹਦੇ ਪੰਜਾਬ ਨੂੰ ਸੇਵ ਕਰਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ। ਦੂਸਰੇ ਸਾਈਡ ਤੇ ਆ ਗਏ ਸਾਡੇ ਇਮਰਾਨ ਖਾਨ ਸਾਹਿਬ,
ਹਾਏ, ਇਮਰਾਨ ਖਾਨ
ਹਾਏ ਸ਼ਹਜ਼ਾਦਾ।
ਕਿ ਜਿਨ੍ਹਾਂ ਨੇ ਪਾਕਿਸਤਾਨ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ।
ਦੀ ਗ੍ਰੇਟ ਲੀਡਰ।
ਇੱਕ ਪਾਸੇ ਉਹਨੇ ਪਾਕਿਸਤਾਨ ਦੇ ਪ੍ਰਾਈਮ ਮਿਨਿਸਟਰ ਜਿਹੜਾ ਇਮਰਾਨ ਖਾਨ ਸਾਡੇ ਸ਼ਹਿਜ਼ਾਦੇ ਰਹੇ ਨੇ, ਠੀਕ ਹੈ ਨਾ, ਗ੍ਰੇਟ ਲੀਡਰ, ਉਹਨਾਂ ਦੀ ਤਸਵੀਰ ਲਾਈ ਆ, ਦੂਸਰੇ ਪਾਸੇ ਭਾਈ ਅੰਮ੍ਰਿਤਪਾਲ ਦੀ ਤਸਵੀਰ ਲਾਈ ਆ, ਔਰ
ਬਿਲਕੁਲ, ਗ੍ਰੇਟ ਲੀਡਰ ਜੀ, ਬਿਲਕੁਲ
ਹਾਏ ਯਾਰ, ਦੋਵੇਂ ਗ੍ਰੇਟ ਲੀਡਰ ਨੇ।
ਉਹਨੇ ਸ਼ਬਦ ਕੀ ਅਲਫਾਜ਼ ਕੀਤੇ ਕਹੇ ਆ, ਉਹ ਆਪਾਂ ਸੁਣਦੇ ਆ ਆਪਣੀ ਫੈਮਿਲੀ ਦੇ ਨਾਲ।
ਲਓ ਜੀ ਫਿਰ।
ਆ ਜਾਓ ਫਿਰ। ਆਏ ਸ਼ਸ਼ਕੇ ਭਾਈ ਅੰਮ੍ਰਿਤਪਾਲ ਸਿੰਘ,
ਓਏ ਅੰਮ੍ਰਿਤਪਾਲ, ਹਾਏ ਇਮਰਾਨ ਖਾਨ।
ਇਮਰਾਨ ਖਾਨ,
ਹੋ ਚੜ੍ਹਦੇ ਨੇ ਆਖਿਆ ਏ ਲਹਿੰਦੇ ਪੰਜਾਬ ਨੂੰ, ਲੁੱਟ ਲੁੱਟ ਖਾ ਗਏ ਵੀਰਾ ਵੈਰੀ ਸਾਡੇ ਆਪ ਨੂੰ।
ਆਏ ਹਾਏ ਹਾਏ
ਹੋ ਚੜ੍ਹਦੇ ਨੇ ਆਖਿਆ ਏ ਲਹਿੰਦੇ ਪੰਜਾਬ ਨੂੰ, ਲੁੱਟ ਲੁੱਟ ਖਾ ਗਏ ਵੀਰਾ ਵੈਰੀ ਸਾਡੇ ਆਪ ਨੂੰ। ਜ਼ਖਮ ਅੱਲੇ ਨੇ ਨਾ ਸਿਉਂਤੇ ਕਿਸੇ ਵੈਦ ਨੇ, ਮੇਰੇ ਪੁੱਤ ਦੋਵੇਂ ਹੀ ਪੰਜਾਬਾਂ ਵਿੱਚ ਕੈਦ ਨੇ। ਮੇਰੇ ਪੁੱਤ ਦੋਵੇਂ ਹੀ ਪੰਜਾਬਾਂ ਵਿੱਚ ਕੈਦ ਨੇ।
ਆਏ, ਵਾਹ ਵਾਹ ਬਈ ਯਾਰ, ਬਹੁਤ ਵੱਡੇ ਅਲਫਾਜ਼ ਨੇ ਯਾਰ।
ਮੈਂ ਕਿਹਾ ਇਸ ਇਸ ਕਿਸਮ ਦੀਆਂ ਜ਼ਿਆਦਤੀਆਂ ਕੀਤੀਆਂ ਜਾ ਰਹੀਆਂ, ਇਸ ਇਸ ਕਿਸਮ ਦੀਆਂ ਜ਼ਿਆਦਤੀਆਂ ਕੀਤੀਆਂ ਜਾ ਰਹੀਆਂ ਕਿ ਜਿਹੜਾ ਇਹ ਪਾਪੀ ਮੁਜਰਮ ਹੁੰਦਾ ਹੈ ਨਾ, ਉਹਦੇ ਨਾਲ ਉਹ ਵਰਤਾਓ ਨਹੀਂ ਕੀਤਾ ਜਾ ਰਿਹਾ ਜਿਹੜਾ ਇਸ ਟਾਈਮ ਪੰਜਾਬ ਦੇ ਵਿੱਚ ਇਮਰਾਨ ਖਾਨ ਨਾਲ ਕੀਤਾ ਜਾ ਰਿਹਾ ਜੇਲ੍ਹ ਦੇ ਵਿੱਚ।
ਬਿਲਕੁਲ
ਦੋਵਾਂ ਨਾਲ ਉਧਰ।
ਬਿਲਕੁਲ।
ਦੋਵਾਂ ਨਾਲ
ਭਾਈ ਅੰਮ੍ਰਿਤਪਾਲ ਨਾਲ।
ਉਧਰੋਂ ਚੜ੍ਹਦੇ ਪੰਜਾਬ ਦੇ ਵਿੱਚ ਅੰਮ੍ਰਿਤਪਾਲ ਨਾਲ, ਅੰਮ੍ਰਿਤਪਾਲ ਨੂੰ ਤਾਂ ਮੇਰਾ ਖਿਆਲ ਹੈ ਟਾਈਮ ਵੀ ਜ਼ਿਆਦਾ ਹੋ ਗਿਆ ਹੈ।
ਬਿਲਕੁਲ।
ਵਾਹਵਾ ਟਾਈਮ ਹੋ ਗਿਆ
ਭਾਈ
ਨਹੀਂ, ਕਾਫੀ ਅਰਸਾ ਹੀ ਹੋਇਆ ਫਿਰ।
ਤਕਰੀਬਨ ਉਹਨਾਂ ਨੂੰ।
ਭਾਈ ਅੰਮ੍ਰਿਤਪਾਲ ਸਿੰਘ ਨੇ ਉਹਨਾਂ ਨੇ ਕੀ ਕੀਤਾ ਮੈਂ ਤੁਹਾਨੂੰ ਦੱਸਾਂ। ਐਨ ਐਸ ਏ ਉਹਨਾਂ ਉੱਪਰ ਲਗਾਈਆਂ ਗਈਆਂ ਨੇ।
ਸਹੀ।
ਜ਼ਿੰਦਗੀ ਦੇ ਵਿੱਚ ਜਿਹੜਾ ਨਾ ਕਹਿੰਦੇ ਨੇ ਦੂਸਰੀ ਵਾਰੀ ਇੰਡੀਆ 'ਚ ਕਿਸੇ ਤੇ ਉੱਪਰ ਐਨ ਐਸ ਏ ਲੱਗੀ। ਪਹਿਲੇ ਲੱਗੀ ਸੀ ਅੰਮ੍ਰਿਤਪਾਲ ਸਿੰਘ, ਉਹ ਸੀਗੇ ਭਾਈ ਉਹਨਾਂ ਦਾ ਮੈਨੂੰ ਨਾਮ ਨਹੀਂ ਜ਼ਿਹਨ ਚ ਆ ਰਿਹਾ, ਅੱਜ ਕੱਲ੍ਹ ਬੜੇ ਸ- ਉਹ ਬਜ਼ੁਰਗ ਹੋ ਗਏ ਨੇ, ਉਹਨਾਂ ਉੱਪਰ ਲਾਈ ਸੀ ਉਹਨਾਂ ਨੇ ਸਿਮਰਨਜੀਤ ਮਾਨ ਸਿੰਘ ਤੇ।
ਹੂੰ।
ਤੇ ਇਹਨਾਂ ਉੱਤੇ ਪਹਿਲੇ ਐਨ ਐਸ ਏ ਲੱਗੀ, ਫਿਰ ਦੂਸਰੀ ਲੱਗੀ, ਹੁਣ ਤੀਸਰੀ ਲਾ ਕੇ ਫਿਰ ਅੰਦਰ ਹੀ ਢੱਕਿਆ ਹੋਇਆ ਵਾ। ਔਰ ਦੂਸਰੀ ਕੇ ਪਹਿਲੀ ਦੇ ਇਨ- ਜਦੋਂ ਉਹਨਾਂ ਨੇ ਉਹ ਸਜ਼ਾ ਕੱਟ ਰਹੇ ਸੀ ਨਾ ਅੰਦਰ, ਤੇ ਆਵਾਮ ਦੀ ਫਰਮਾਇਸ਼ ਤੇ ਉਹ ਇਲੈਕਸ਼ਨ ਤੇ ਖਲੋਤੇ ਔਰ ਐਮ ਐਲ ਏ ਦੀ ਸੀਟ ਜਿੱਤੀ। ਔਰ ਅੱਜ ਦੇ ਏਡੀ ਵੱਡੀ ਲੀਡ ਨਾਲ ਕੋਈ ਇਲੈਕਸ਼ਨ ਜਿੱਤਿਆ ਹੀ ਨਹੀਂ ਜਿੱਡੀ ਵੱਡੀ ਲੀਡ ਨਾਲ ਭਾਈ ਅੰਮ੍ਰਿਤਪਾਲ ਸਿੰਘ ਜੇਲੇ ਬਹਿ ਕੇ ਜਿੱਤੇ ਨੇ,
ਹੂੰ।
ਜਿੱਤੇ ਦਾ।
ਫਿਰ ਵੀ ਉਹਨਾਂ ਨੂੰ ਰਿਲੀਜ਼ ਨਹੀਂ ਕੀਤਾ ਗਿਆ। ਉਹਨਾਂ ਤੇ ਐਨ ਐਸ ਏ ਜਿਹੜੀ ਕਿ ਵਧਾ ਦਿੱਤੀ ਗਈ।
ਅੱਛਾ, ਵੇਖ ਲਓ, ਜਿੰਨੇ ਵੀ ਮਤਲਬ ਕਿ ਪੰਜਾਬ ਦਾ ਭਲਾ ਕਰਨ ਦੀ ਕੋਸ਼ਿਸ਼ ਕੀਤੀ ਹੈ ਨਾ,
ਹਾਂ,
ਬਿਲਕੁਲ
ਉਹਨਾਂ ਨੂੰ ਇਹੀ ਸਜ਼ਾ ਮਿਲੀ ਹੈ।
ਤੁਸੀਂ ਦੂਜੀ ਸਾਈਡ ਤੇ ਵੇਖ ਲਓ, ਇਮਰਾਨ ਖਾਨ ਨੇ ਅਗਰ ਇਲੈਕਸ਼ਨ ਕੀਤਾ ਪ੍ਰਾਈਮ ਮਿਨਿਸਟਰ ਦਾ,
ਇਮਰਾਨ ਖਾਨ
ਜਿੱਤਿਆ
ਠੀਕ
ਬਿਲਕੁਲ ਬਿਲਕੁਲ ਜਿੱਤੇ ਨੇ।
ਵੀ।
ਹੈ, ਤੇ ਇੰਨੀ ਵੱਡੀ ਲੀਡ, ਇੰਨੀ ਧਾਂਦਲੀ ਦੇ ਬਾਵਜੂਦ, ਠੀਕ ਹੈ, ਉਹ ਵੀ ਜਿੱਤੇ, ਲੇਕਿਨ ਸਾਡੀਆਂ ਜਿਹੜੀਆਂ ਤਾਕਤਾਂ ਨੇ ਉਹ ਜ਼ਿਆਦਾ ਆਪਣਾ ਤਾਕਤਵਰ ਨੇ ਇਸ ਟਾਈਮ, ਉਹ ਸਾਡੇ ਤੇ ਹੈਵੀ ਹੋ ਜਾਂਦੀਆਂ ਨੇ।
ਬਿਲਕੁਲ।
ਹੂੰ।
ਤੇ
ਤਾਕਤਾਂ ਨਹੀਂ ਕਰਕੇ ਇਹ ਜਿਹੜੇ ਗਾਣੇ 'ਚ ਲਫ਼ਜ਼ ਉਹਨੇ ਸਹੀ ਕਿਹਾ ਕਿ ਸਾਡੇ ਆਪਣੇ ਜਿਹੜੇ ਸਾਡੇ ਖਾਣ ਵਾਲੇ ਨੇ ਨਾ,
ਥਾਂ ਵਾਲੇ।
ਹਾਂ, ਐਵੇਂ ਹੀ ਹੈ, ਆਪਣੇ ਹੀ ਦੱਸਣ ਵਾਲੇ ਨੇ।
ਠੀਕ ਹੈ। ਔਰ ਬੜੀ ਵੱਡੀ ਉਹਨਾਂ ਗੱਲ ਕੀਤੀ ਕਿ ਦੋਨੋਂ ਹੀ ਮੇਰੇ ਪੁੱਤ ਬੈਠੇ ਜੇਲਾਂ
ਪੰਜਾਬ
ਜੇਲਾਂ ਦੇ ਪੰਜਾਬ।
ਪੰਜਾਬ 'ਚ। ਹਾਏ ਹਾਏ ਹਾਏ।
ਉਹ ਧਰਮਾਂ ਦੇ ਨਾਂ ਤੇ ਪਾ ਕੇ ਵੈਰੀਆਂ ਨੇ ਵੰਡੀਆਂ, ਪਹੇ ਤੋਂ ਬਣਾ ਹੱਤੀਆਂ ਨੇ ਜ਼ਾਲਮਾਂ ਨੇ ਡੰਡੀਆਂ।
ਸਰ, ਉਹਨੂੰ ਜੋਗੀ ਬਣਾਇਆ ਗਿਆ।
ਉਹ ਧਰਮਾਂ ਦੇ ਨਾਂ ਤੇ ਪਾ ਕੇ ਵੈਰੀਆਂ ਨੇ ਵੰਡੀਆਂ, ਪਹੇ ਤੋਂ ਬਣਾ ਹੱਤੀਆਂ ਨੇ ਜ਼ਾਲਮਾਂ ਨੇ ਡੰਡੀਆਂ। ਪੰਜ ਟੋਟੇ ਕਰ ਇਹ ਰੱਜੇ ਨਹੀਂ ਸ਼ਾਇਦ ਨੇ, ਮੇਰੇ ਪੁੱਤ ਦੋਵੇਂ ਹੀ ਪੰਜਾਬਾਂ ਵਿੱਚ ਕੈਦ ਨੇ। ਮੇਰੇ ਪੁੱਤ ਦੋਵੇਂ ਹੀ ਪੰਜਾਬਾਂ ਵਿੱਚ ਕੈਦ ਨੇ। ਉਹ ਮੇਰਾ ਪੁੱਤ ਕਰੇ ਜਿਹੜਾ ਗੱਲ ਮੇਰੇ ਹੱਕ ਦੀ, ਜ਼ਾਲਮ ਹਕੂਮਤ ਹੈ ਜੇਲ੍ਹ ਵਿੱਚ ਡੱਕਦੀ। ਉਹ ਮੇਰਾ ਪੁੱਤ ਕਰੇ ਜਿਹੜਾ ਗੱਲ ਮੇਰੇ ਹੱਕ ਦੀ, ਜ਼ਾਲਮ ਹਕੂਮਤ ਹੈ ਜੇਲ੍ਹ ਵਿੱਚ ਡੱਕਦੀ। ਮੇਰੇ ਪੁੱਤ ਕਰਦੇ ਬਥੇਰੀ ਜੱਦੋ ਜਹਿਦ ਨੇ, ਮੇਰੇ ਪੁੱਤ ਦੋਵੇਂ ਹੀ ਪੰਜਾਬਾਂ ਵਿੱਚ ਕੈਦ ਨੇ। ਮੇਰੇ ਪੁੱਤ ਦੋਵੇਂ ਹੀ ਪੰਜਾਬਾਂ ਵਿੱਚ ਕੈਦ ਨੇ।
ਦੋਵੇਂ ਹੀ ਪੰਜਾਬਾਂ 'ਚ ਜੋ ਨਸ਼ਿਆਂ ਦਾ ਵੈਰੀ ਐ, ਨਸ਼ੇ ਦੇ ਕੇਸਾਂ 'ਚ ਜਾਂਦੇ ਉਹਨਾਂ ਨੂੰ ਹੀ ਘੇਰੀ ਐ। ਦੋਵੇਂ ਹੀ ਪੰਜਾਬਾਂ 'ਚ ਜੋ ਨਸ਼ਿਆਂ ਦਾ ਵੈਰੀ ਐ, ਨਸ਼ੇ ਦੇ ਕੇਸਾਂ 'ਚ ਜਾਂਦੇ ਉਹਨਾਂ ਨੂੰ ਹੀ ਘੇਰੀ ਐ। ਨਸ਼ੇ ਨੂੰ ਮਟਾਉਣਾ ਜਿਹਦੇ ਮੁੱਢ ਤੋਂ ਹੀ ਐਦ ਨੇ। ਮੇਰੇ ਪੁੱਤ ਦੋਵੇਂ ਹੀ ਪੰਜਾਬਾਂ ਵਿੱਚ ਕੈਦ ਨੇ। ਮੇਰੇ ਪੁੱਤ ਦੋਵੇਂ ਹੀ ਪੰਜਾਬਾਂ ਵਿੱਚ ਕੈਦ ਨੇ। ਆਜ਼ਾਦੀ ਲਈ ਪੰਜਾਬ ਨੇ ਗਵਾਈਆਂ ਵੱਧ ਜਾਨਾਂ ਨੇ, ਜਿੱਤਿਆਂ ਨੂੰ ਡੱਕਿਆ ਏ ਹਾਰੇ ਹੋਏ ਸ਼ੈਤਾਨਾਂ ਨੇ।
ਜਿੱਤੇ ਹੋਇਆਂ ਨੂੰ ਡੱਕਿਆ ਵਾ ਸ਼ੈਤਾਨ।
ਆਜ਼ਾਦੀ ਲਈ ਪੰਜਾਬ ਨੇ ਗਵਾਈਆਂ ਵੱਧ ਜਾਨਾਂ ਨੇ, ਜਿੱਤਿਆਂ ਨੂੰ ਡੱਕਿਆ ਏ ਹਾਰੇ ਹੋਏ ਸ਼ੈਤਾਨਾਂ ਨੇ। ਸੱਚ ਲਿਖ ਦਿੱਤਾ ਏ ਰਵਿੰਦਰ ਅੱਬੂ ਸ਼ੈਦ ਨੇ। ਮੇਰੇ ਪੁੱਤ ਦੋਵੇਂ ਹੀ ਪੰਜਾਬਾਂ ਵਿੱਚ ਕੈਦ ਨੇ। ਅੰਮ੍ਰਿਤਪਾਲ ਇਮਰਾਨ ਖਾਨ ਸ਼ੈਦ ਨੇ। ਮੇਰੇ ਪੁੱਤ ਦੋਵੇਂ ਹੀ ਪੰਜਾਬਾਂ ਵਿੱਚ ਕੈਦ ਨੇ।
ਓਏ ਹੋਏ ਹੋਏ।
ਸਭ ਹੂੰ
ਅੱਛਾ ਯਾਰ, ਸਭ ਤੋਂ ਪਹਿਲਾਂ ਸਲੂਟ ਹੈ ਯਾਰ ਇਹਨਾਂ ਦੋਨਾਂ ਬੰਦਿਆਂ ਨੂੰ, ਸਲੂਟ ਹੈ, ਠੀਕ ਹੈ ਨਾ?
ਬਿਲਕੁਲ। ਬਿਲਕੁਲ ਜੀ,
ਬਣਦਾ ਵੀ ਹੈ।
ਬਣਦਾ, ਡਿਜ਼ਰਵ ਕਰਦੇ ਨੇ ਯਾਰ ਕਿ ਇਹਨਾਂ ਨੇ ਆਪਣੀ
ਬਿਲਕੁਲ।
ਦੋਵੇਂ ਪੰਜਾਬ ਦੀ ਆਨ ਸ਼ਾਨ ਬਾਨ ਨੇ।
ਆਵਾਮ ਨੂੰ ਜਿਹੜਾ ਕਿ ਬਚਾਉਣ
ਦੇਖੋ, ਜੇਲ੍ਹ 'ਚ ਰਹਿ ਕੇ ਵੀ ਜਿੱਤੇ ਹੋਏ ਆ।
ਹਿੰਮਤ ਦਿਖਾ।
ਤੁਸੀਂ ਤੁਸੀਂ ਇਹ ਦੇਖੋ, ਉਹ ਸਾਰਾ ਕੁਛ, ਇੰਨੀਆਂ ਤਕਲੀਫਾਂ ਕਿਹਨਾਂ ਲਈ ਬਰਦਾਸ਼ਤ ਕਰਦੇ ਪਏ?
ਹਾਂਜੀ, ਆਵਾਮ ਵਾਸਤੇ।
ਆਪਣੇ ਲਈ,
ਸਾਡੇ ਵਾ ਸਾਡੇ ਵਾਸਤੇ।
ਹਾਂਜੀ, ਸਾਡੇ ਹਾਂਜੀ ਸਾਡੇ ਹਾਂਜੀ,
ਆਪਣੇ ਲਈ, ਸਾਡੇ ਲਈ, ਆਵਾਮ ਲਈ ਨਹੀਂ। ਆਪਣੇ ਤੇ ਲਿਆ ਕਰੋ, ਆਪਾਂ ਆਵਾਮ ਆ। ਉਹ ਇਹ ਆਪਾਂ ਲਹਿੰਦੀ ਸਾਈਡ ਤੇ, ਉਹ ਚੜ੍ਹਦੀ ਸਾਈਡ ਤੇ, ਉਹ ਲਹਿੰਦੇ ਦੇ ਸਟਾਰ, ਚੜ੍ਹਦੇ ਦੇ ਸਟਾਰ, ਉਹ ਲਹਿੰ- ਲਹਿੰਦੇ ਦੇ ਸਟਾਰ।
ਬਿਲਕੁਲ। ਹੂੰ
ਕਿ ਇਮਰਾਨ ਖਾਨ ਨੇ ਲਹਿੰਦੇ ਲਈ ਸਾਈਡ ਤੇ ਇਸ ਪੰਜਾਬ ਲਈ ਕੀ ਕੁਛ ਨਹੀਂ ਕੀਤਾ।
ਬਿਲਕੁਲ
ਇਸ ਪੰਜਾਬ ਨੇ ਵੀ ਉਹਦੇ ਲਈ ਬੜਾ ਕੁਛ ਕੀਤਾ, ਰੋਡਾਂ ਤੇ ਨਿਕਲੇ, ਬੜਾ ਕੁਛ ਇਹਤਜਾਜ ਕੀਤੇ, ਰੋਡ ਰੋਕੇ, ਸਭ ਕੁਛ ਕੀਤੇ, ਲੋਕਾਂ ਨੂੰ ਘਰੋਂ ਚੁੱਕਿਆ ਗਿਆ, ਲੋਕਾਂ ਦੀਆਂ ਮਾਵਾਂ ਭੈਣਾਂ ਤੱਕ ਨੂੰ ਘਰੋਂ ਤੋਂ ਚੁੱਕ ਲਿੱਤਾ ਗਿਆ।
ਬਿਲਕੁਲ। ਗੋਲੀਆਂ ਤਾਂ ਖਾਧੀਆਂ। ਬਿਲਕੁਲ
ਲੇਕਿਨ ਐਟ the and ਜਿਹੜੀ ਇਹ ਆਪਣਾ ਫਰੋਨੀਅਤ ਹੀ ਬੋਲੀ ਜਾਵਾਂਗੇ ਕਿ ਜੋ ਕਰਦੇ ਪਏ ਨੇ ਉਹ ਭਾਰੀ ਜਾ ਰਹੀ ਹੈ।
ਬਿਲਕੁਲ
ਹੂੰ
ਲੇਕਿਨ ਕੋਈ ਗੱਲ ਨਹੀਂ, ਮੁਸ਼ਕਿਲ ਹੈ, ਆਸਾਨੀਆਂ ਵੀ ਆਉਣਗੀਆਂ।
ਬਿਲਕੁਲ।
ਅੱਛਾ, ਇੱਕ ਗੱਲ ਸੱਚ ਆ, ਚੜ੍ਹਦੇ ਪੰਜਾਬ 'ਚ ਵੀ ਬਹੁਤ ਜ਼ਿਆਦਾ ਪ੍ਰੋਟੈਸਟ ਕੀਤਾ ਗਿਆ, ਬਹੁਤ ਜ਼ਿਆਦਾ ਮੋਰਚੇ ਲੱਗ ਗਏ। ਅਮਰੀਕਾ ਜਿਹੜੀ ਹਾਈ ਕੌਂਸਲ ਆ ਨਾ ਉੱਥੇ ਦੀ, ਉੱਥੇ ਤੱਕ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਇਹਨਾਂ ਦੀ ਰਿਹਾਈ ਦੀ ਗੱਲ ਚੱਲੀ ਹੈ। ਲੇਕਿਨ ਗੱਲ ਇਹ ਹੈ ਕਿ ਜ਼ਾਲਮ ਦਾ ਜਿਹੜਾ ਜ਼ੋਰ ਆ, ਜ਼ਾਲਮ ਦਾ ਟਾਈਮ ਜਿਹੜਾ ਚੱਲਦਾ ਪਿਆ,
ਚੱਲਦਾ ਪਿਆ,
ਚੱਲਦਾ।
ਠੀਕ ਆ ਨਾ, ਔਰ ਕਦੋਂ ਤੱਕ
ਲੇਕਿਨ ਕਦੋਂ ਤੱਕ ਵਿੱਕੀ ਭਾਜੀ?
ਹਾਂਜੀ,
ਮੁੱਕਣਾ ਹੀ ਮੁੱਕਣਾ ਹੈ ਜੀ।
ਇੱਕ ਦਿਨ ਜਿਹੜਾ ਨਾ, ਜਿਹੜਾ ਕਹਿੰਦੇ ਨੇ ਪਾਪ ਦਾ ਘੜਾ ਕਿ ਜਿਹੜਾ ਗੁਨਾਹਾਂ ਦਾ ਜਿਹੜਾ ਨਾ ਇੱਕ ਦਿਨ ਭਾਂਡਾ ਭਰ ਕੇ ਟੁੱਟ ਜਾਂਦਾ।
ਉਹ ਸਹੀ ਕਹਿੰਦੇ ਨਾ, ਸੌ ਦਿਨ ਚੋਰ ਦਾ ਇੱਕ ਦਿਨ ਸਾਧ ਦਾ। ਇੱਕ ਦਿਨ ਆਪਣਾ ਟਾਈਮ ਹੀ ਆਣਾ ਹੈ ਤੇ ਵੇਖਣਾ ਫਿਰ ਇਹਨਾਂ ਨਾਲ ਕੀ ਬਣਨੀ ਹੈ।
ਹਾਏ, ਉਸ ਟਾਈਮ ਦਾ ਬੜਾ ਇੰਤਜ਼ਾਰ ਹੈ, ਉਸ ਟਾਈਮ ਦਾ ਬੜਾ ਇੰਤਜ਼ਾਰ ਹੈ।
ਬਿਲਕੁਲ ਜੀ।
ਤੇ ਬੜਾ ਵਧੀਆ ਗੀਤ ਗਾਇਆ, ਮਤਲਬ ਕਿ ਉਹਨੇ ਚੜ੍ਹਦੇ ਸਟਾਰ ਨੂੰ ਵੀ ਲਿਆ ਤੇ ਲਹਿੰਦੇ ਸਟਾਰ ਨੂੰ ਵੀ ਲਿਆ,
ਹਮ।
ਅੱਛਾ, ਤੁਸੀਂ ਵੇਖ ਲਓ ਕਿ ਐਸ
ਤੇ ਲੋਕਾਂ 'ਚ ਇੱਕ ਉਮੰਗ ਜਗਾਈ ਕਿ ਲੋਕ ਭੁੱਲ ਨਾ ਜਾਣ ਕਿ ਇਹ ਉਹ ਲੋਕ ਨੇ ਜਿਹੜੇ ਆਪਣੀਆਂ ਕੁਰਬਾਨੀਆਂ, ਆਪਣੀਆਂ ਸਹੂਲਤਾਂ ਲਈ ਜੇਲ੍ਹਾਂ 'ਚ ਬੰਦ ਹੋਏ ਹੋਏ ਨੇ।
ਔਰ ਨਕਾਸ਼ ਵੀਰੇ, ਐਵੇਂ ਹੈ ਕਿ ਇਹ ਮੈਨੂੰ ਲੱਗਦਾ ਵੇ ਕਿ ਇਹ ਗਾਣਾ ਜਿਹੜਾ ਨਾ ਬਹੁਤ ਜਲਦ ਬੈਨ ਹੋ ਜਾਏਗਾ।
ਹਾਲਾ।
ਬੈਨ ਹੋ ਜਾਏਗਾ, ਮੈਨੂੰ ਵੀ ਐਵੇਂ ਲੱਗਦਾ।
ਬੈਨ ਹੋ ਸਕਦਾ, ਹੋ ਸਕਦਾ ਬਿਲਕੁਲ।
ਮੈਨੂੰ ਇਸ ਵਜ੍ਹਾ ਤੋਂ ਲੱਗਦਾ ਕਿਉਂਕਿ ਜਿਹੜਾ ਵੀ ਕੋਈ ਐਵੇਂ ਦਾ ਗਾਣਾ ਆਉਂਦਾ ਹੈ ਨਾ, ਬਹੁਤ ਸਾਰੇ ਗਾਣੇ ਤੁਸੀਂ ਵੇਖ ਲਓ, ਪਹਿਲੇ ਖੁਜਾਲੇ ਦੇ ਗਾਣੇ ਸਨ, ਉਹਨਾਂ ਨੂੰ ਟੈਰਰਿਸਟ ਕਰਾਰ ਦੇ ਦਿੱਤਾ ਉਹਨਾਂ ਨੇ,
ਹੂੰ।
ਹਾਂਜੀ ਹਾਂਜੀ ਹਾਂਜੀ।
ਮਤਲਬ ਕਿ YouTube ਤੇ।
ਅਸਲ ਭਲਾ ਕੀ ਹੁੰਦਾ ਵਾ, ਉਹ ਆਵਾਮ ਦੇ ਪ੍ਰਭਾਵ ਵਿੱਚ ਹੁੰਦਾ ਵਾ ਨਾ।
ਹਾਂ, ਮਤਲਬ ਕਿ ਆਵਾਮ ਦੀ ਉਹ ਕਹਿੰਦੇ ਇਹ ਵਾਇਲੇਸ਼ਨ ਪੈਦਾ ਕਰ ਰਹੇ ਨੇ ਤੇ ਇਸ ਤਰ੍ਹਾਂ ਦੇ ਗਾਣੇ ਵਰਗਲਾਉਣ ਵਾਸਤੇ ਨਾ ਜਿਹੜੇ ਗਾਣੇ ਨੇ, ਇਹ ਹੋ ਸਕਦਾ ਹੈ ਕੋਈ ਪੰਦਰਾਂ ਦਿਨ ਚੱਲੇ ਜਾਂ ਵੀਹ ਦਿਨ ਚੱਲੇ
ਹਾਂਜੀ ਹਾਂਜੀ।
ਇੰਨਾ ਹੀ ਦਿਨ ਚੱਲਿਆ ਵਾਕਈ।
ਮੈਕਸਿਮਮ, ਜਾਂ ਇਹਨਾਂ ਗਾਣਿਆਂ ਤੇ YouTube ਦੀ ਤਰਫੋਂ।
YouTube ਦੀ ਤਰਫੋਂ ਬੰਦ ਕਰ ਦਿਆਂਗੇ ਇਹਨੂੰ।
ਅੱਛਾ, ਇਸ ਤਰ੍ਹਾਂ ਹੋਇਆ ਵੀ ਆ, ਇਹ ਇਮਰਾਨ ਖਾਨ ਦਾ ਗਾਣਾ ਪਹਿਲੇ ਇੱਕ ਕੱਢਿਆ ਉਹਨਾਂ ਨੇ,
ਹੂੰ
ਉਹ ਅੱਠ ਸੌ ਚਾਰ ਪਤਾ ਨਹੀਂ ਉਹਨੇ ਕੱਢਿਆ ਸੀ।
ਆਪਣੇ ਸਿੰਗਰ ਸੀਗੇ। ਹਾਂਜੀ, ਕਹਿ ਤੇ ਉਹਨੂੰ ਬੈਨ ਕੀਤਾ, ਇੱਥੇ ਬੈਨ ਕੀਤਾ ਗਿਆ।
ਕੈਦੀ ਨੰਬਰ, ਉਹਨੂੰ ਮਤਲਬ ਕਿ ਬੈਨ ਕਰਵਾ ਦਿੱਤਾ ਗਿਆ ਵਾ। ਅਹ ਮਤਲਬ ਕਿ ਹਕੂਮਤ ਹੈ ਨਾ, ਉਹ ਕੁਝ ਵੀ ਕਰਵਾ ਸਕਦੀ ਹੈ,
ਕੁਛ ਵੀ ਕਰਵਾ ਸਕਦੀ
ਬਿਲਕੁਲ ਜੀ, ਕਰਵਾ ਸਕਦੇ,
ਕਿਉਂਕਿ ਉਹਨਾਂ ਨੇ
ਉਹਨਾਂ ਦਾ ਅਸਲ
ਉਹਨਾਂ ਦੇ ਹੱਥ ਵੱਸ
ਜੋ
ਟਾਈਮ ਹੈ ਨਾ,
ਵਿੱਚ ਹੈ।
ਕਹਿਣਾ ਉਹੀ ਹੋਣਾ ਵਾ। ਜਿੱਦਾਂ ਤੁਹਾਨੂੰ ਪਤਾ ਵਾ ਕਿ ਜਿਹਦੇ ਕੋਲ ਰਾਈਟਸ ਨੇ ਉਹ ਸਾਰਾ ਕੁਝ ਕਰਾ ਸਕਦਾ ਵਾ।
ਟਾਈਮ।
ਹਮ, ਜਿਹੜੇ ਇਖਤਿਆਰ 'ਚ ਨੇ ਇਸ ਟਾਈਮ, ਉਹ ਸਭ ਕੁਝ ਕਰ ਸਕਦੇ ਨੇ, ਲੇਕਿਨ
ਬਿਲਕੁਲ।
ਲੇਕਿਨ ਵਧੀਆ ਗਾਣਾ ਸੀਗਾ, ਲ- ਮੈਨੂੰ ਨਹੀਂ ਲੱਗਦਾ ਕਿ ਜ਼ਿਆਦਾ ਦਿਨ ਚੱਲੇ।
ਚਲੋ
ਚਲੋ ਜੀ।
ਬਹਰਹਾਲ ਜਿੰਨੇ ਦਿਨ ਵੀ ਚੱਲੇ।
ਆਪਣਾ ਕੰਮ ਸੀ ਆਵਾਮ ਤੱਕ ਲੈ ਕੇ ਆਣਾ,
ਹਾਂਜੀ,
ਬਿਲਕੁਲ।
ਠੀਕ ਹੈ। ਜਿਹੜੇ ਜਿਹੜੇ ਲੋਕ ਸੁਣਦੇ ਪਏ ਨੇ, ਜ਼ਾਹਰੀ ਗੱਲ ਹੈ, ਅੱਗੇ ਵੀ ਸ਼ੇਅਰ ਕਰਨਗੇ। ਜਿੰਨੀ ਜਲਦੀ ਹੋ ਸਕੇ ਲੋਕ ਸੁਣ ਲੈਣ, ਅੱਛੀ ਗੱਲ ਹੈ।
ਬਿਲਕੁਲ।
ਕੋਈ ਕਿਸੇ ਦੇ ਹੱਕ 'ਚ ਬੋਲ ਲੈਂਦਾ, ਬੜੀ ਵੱਡੀ ਗੱਲ ਹੈ ਜੀ।
ਬੜੀ ਵੱਡੀ ਗੱਲ ਹੈ।
ਅੱਛਾ, ਇਹ ਜਿਹੜਾ ਇਹ ਇੱਕ ਆਪਣਾ ਫਰਜ਼ ਆ, ਅਸੀਂ ਜੇ ਕੈਮਰੇ ਤੇ ਬੈਠੇ ਆ ਜਾਂ ਜਿਨ੍ਹਾਂ ਨੇ ਰੀਲ ਕੱਢੀ ਆ ਜਾਂ ਗਾਣਾ ਕੀਤਾ ਨਾ, ਅਗਰ ਅਸੀਂ ਆਪਾਂ ਕੁਛ ਨਹੀਂ ਨਾ ਕਰ ਸਕਦੇ, ਜ਼ਿਆਦਾ ਕੁਛ ਨਹੀਂ ਕਰ ਸਕਦੇ, ਤੇ ਅੱਜ ਕੱਲ੍ਹ ਕੀ ਹੈ, ਮੀਡੀਆ ਦਾ ਟਾਈਮ ਹੈ, ਮੀਡੀਆ
ਸ਼ੇਅਰ ਕਰੋ ਉਹਨੂੰ।
ਹਮ,
ਸੋਸ਼ਲ ਮੀਡੀਆ ਦਾ ਟਾਈਮ ਆ।
ਡੈਫੀਨੇਟਲੀ।
ਇੱਕ ਛੋਟੀ ਛੋਟੀ ਰੀਲਸ ਬਣਾ ਕੇ ਅਗਰ ਤੁਸੀਂ ਉਹਨੂੰ ਸ਼ੇਅਰਸ ਕਰਦੇ ਹੋ ਨਾ, ਉਹਦਾ ਕੀ ਹੈ ਕਿ ਲੈਸਨ ਕਿ ਇੱਕ ਤੋਂ ਦੂਸਰੇ ਤੱਕ ਪਹੁੰਚਾਉਣਾ ਹੀ ਹੈ ਨਾ, ਤੇ ਉਹ ਸ਼ੇਅਰ ਹੋ ਜਾਂਦਾ ਵਾ।
ਬਿਲਕੁਲ। ਬਿਲਕੁਲ।
ਨਹੀਂ ਜੀ, ਮੈਂ ਤੇ ਆਪਣੇ ਟਿਕਟੋਕ ਚੈਨਲ ਤੇ ਅੱਜ ਜ਼ਰੂਰ ਪਾਵਾਂਗਾ ਇਹ ਵਾਲਾ ਗੀਤ
ਇਹ ਗਾਣਾ
ਹਾਂ
ਸਹੀ ਗੱਲ ਹੈ।
ਨਾਮ ਕੀ ਹੈ?
ਆ, ਇਹਦਾ ਸ਼ਾਰਟ ਬਣਾ ਕੇ ਪਾਵਾਂਗਾ ਜ਼ਰੂਰ।
ਇਹ ਗੁਰਮੁਖੀ ਚ ਲਿਖਿਆ ਹੋਇਆ ਨਾ।
ਨਿਊ ਪੰਜਾਬੀ Song ਲਿਖੋਗੇ ਤੇ ਮੇਰੇ ਖਿਆਲ ਮੇਂ ਆ ਜਾਏਗਾ।
ਹਾਂ, ਉਹ ਗੁਰਮੁਖੀ ਚ ਲਿਖਿਆ ਵਾ, ਠੀਕ ਹੈ ਨਾ।
ਇਹ ਗਾਣਾ ਨਾਮ ਹੈ ਪਤਾ।
ਪੰਜਾਬੀ ਹੈ।
ਬਾਕੀ ਉਹ ਆ ਜਾਏਗਾ ਉੱਪਰ ਆਏਗਾ, ਆਪਾਂ ਸਰਚ ਕਰਾਂਗੇ, ਕੁਝ ਵੀ ਆ ਜਾਏਗਾ ਉੱਪਰ। ਤੇ ਮਿਲਦੇ ਆ ਜੀ ਅਗਲੀ ਵੀਡੀਓ 'ਚ। ਸਾਨੂੰ ਦਿਓ ਇਜਾਜ਼ਤ। ਜਿਹੜੇ ਭੈਣ ਭਰਾ ਨਵੇਂ ਨੇ ਚੈਨਲ ਤੇ, ਪਲੀਜ਼ ਚੈਨਲ ਨੂੰ ਕਰ ਲੈਣ
ਸਬਸਕ੍ਰਾਈਬ।
ਸਬਸਕ੍ਰਾਈਬ।
ਤੇ ਜਿਹੜਾ ਜਿਹੜਾ ਜਾ ਰਿਹਾ, ਉਹ ਜਾ ਕੇ ਆਪਣੇ ਇਸ ਗਾਣੇ ਨੂੰ ਲਾਜ਼ਮੀ ਸੁਣੇ, ਠੀਕ ਹੈ ਨਾ,
ਔਰ ਸ਼ੇਅਰ ਕਰੇ।
ਹਾਂਜੀ।
ਸ਼ੇਅਰ ਕਰੇ, ਠੀਕ ਹੈ ਨਾ।